ਸੰਗਰੂਰ ਦੇ ਵਿੱਚ ਪੁਲਿਸ ਤੇ ਕਿਸਾਨਾਂ ਦੇ ਵਿੱਚ ਵੱਡਾ ਹੰਗਾਮਾ ਹੋ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਬਟਾ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਜੀ ਗੱਲ ਕਰ ਰਹੇ ਹਾਂ ਕਿਸਾਨਾਂ ਦੀ। ਦੱਸ ਦਈਏ ਕਿ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ ਜਿਹੜੀ ਕਿ ਖਬਰ ਸਾਹਮਣੇ ਆਈ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਗਿਆ ਤੇ ਪੁਲਿਸ ਨੂੰ ਘੇਰ ਲਿਆ ਗਿਆ। ਦੱਸ ਦਈਏ ਕਿ ਜਦੋਂ ਪਰਾਲੀ ਸਾੜਨ ਤੇ ਪੁਲਿਸ ਉੱਥੇ ਪਹੁੰਚਦੀ ਹੈ ਤੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੇ ਲਈ ਕਹਿੰਦੀ ਆ, ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਪੁਲਿਸ ਦਾ ਜੰਮ ਕੇ ਵਿਰੋਧ ਕੀਤਾ ਜਾਂਦਾ ਹੈ ਤੇ ਪੁਲਿਸ ਦੀ ਗੱਡੀ ਦੇ ਅੱਗੇ ਜਿਹੜੇ ਕਿ ਕਿਸਾਨ ਲੰਬੇ ਪਏ ਜਾਂਦੇ ਨੇ। ਉੱਥੇ ਦੱਸ ਦਈਏ ਕਿ ਜਿਹੜੇ ਕਿਸਾਨਾਂ ਦੇ ਵਹੀਕਲ ਸੀਗੇ, ਵਾਹਨ ਸੀਗੇ, ਸਕੂਟੀ ਜਾਂ ਬਾਈਕ ਜਿਹੜੇ ਕਿ ਉਹਨਾਂ ਨੇ ਉਹ ਵੀ ਖੇਤਾਂ ਦੇ ਵਿੱਚ ਸੁੱਟ ਤੇ ਤੇ ਜੰਮ ਕੇ ਜਿਹੜਾ ਕਿ ਪੁਲਿਸ ਦਾ ਵਿਰੋਧ ਕੀਤਾ। ਹੁਣ ਇਹ ਦੇਖਣਾ ਹੋਵੇਗਾ ਕਿ ਪਰਾਲੀ ਨਾ ਸਾੜਨ ਕਰਕੇ ਕਿਹੜਾ ਜਿਹੜਾ ਕਿ ਦੂਸਰਾ ਆਪਸ਼ਨ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ, ਜਿਸ ਨੂੰ ਅਹ, ਕਿਸਾਨਾਂ ਨੂੰ ਵੀ ਜਿਹੜਾ ਸੌਖਾ ਹੋਵੇ ਤੇ ਸਰਕਾਰ ਦੇ ਵੱਲੋਂ ਤੇ ਜਿਹੜੇ ਅਸੀਂ ਸਾਹ ਲੈ ਰਹੇ ਆ ਉਹਦੇ ਲਈ ਵੀ ਸਾਨੂੰ ਔਖਾ ਨਾ ਹੋਵੇ, ਕਿਉਂਕਿ ਪਰਾਲੀ ਸਾੜਨ ਕਰਕੇ ਕਈ ਵਾਰ ਇੱਕ ਆਈ ਲੈਵਲ ਜਿਹੜਾ ਕਿ ਹੁੰਦਾ ਹੈ ਹਵਾ ਦੇ ਵਿੱਚ, ਉਹ ਖਤਰਨਾਕ ਸ਼੍ਰੇਣੀ ਦੇ ਵਿੱਚ ਪਹੁੰਚ ਜਾਂਦਾ ਹੈ। ਇਸ ਨੂੰ ਰੋਕਣ ਦੇ ਲਈ ਕੋਈ ਹੱਲ ਜਿਹੜਾ ਕਿ ਸਰਕਾਰ ਦੇ ਵੱਲੋਂ ਕੀਤਾ ਜਾਵੇ, ਜਿਸ ਕਰਕੇ ਕਿਸਾਨਾਂ ਨੂੰ ਵੀ ਨਾ ਔਖਾ ਹੋਵੇ ਤੇ ਜਿਹੜਾ ਆਮ ਆਦਮੀ ਬਾਹਰ ਨਿਕਲਦਾ ਹੈ, ਕੰਮ ਤੇ ਜਾਂਦਾ ਹੈ, ਉਸ ਨੂੰ ਵੀ ਬਿਮਾਰੀਆਂ ਤੋਂ ਜਿਹੜਾ ਕਿ ਉਸਦਾ ਬਚਾਅ ਰਹਿ ਸਕੇ।